ਨੜਿਨਵੇਂ ਪਰਸੈਂਟ ਲੋਕ ਆਪਣੀ ਇੱਜ਼ਤ ਇਸ ਲਈ ਗਵਾ ਬੈਠਦੇ ਨੇ ਕਿਉਂਕਿ ਉਹ ਹੱਦੋਂ ਵੱਧ ਬੋਲਦੇ ਨੇ। ਤੁਸੀਂ ਸੋਚਿਆ ਕਦੇ ਕਿ ਸਾਡੇ ਵੱਡਿਆਂ ਨੇ ਕਿਉਂ ਕਿਹਾ ਸੀ, ਇੱਕ ਚੁੱਪ ਸੌ ਸੁੱਖ? ਪੰਜਾਬ ਦੀ ਧਰਤੀ ਉੱਤੇ ਤਾਂ ਸ਼ੁਰੂ ਤੋਂ ਹੀ ਬੋਲਣ ਦੀ ਕਲਾ ਨੂੰ ਬਹੁਤ ਵੱਡਾ ਦਰਜਾ ਦਿੱਤਾ ਗਿਆ ਹੈ। ਪਰ ਅੱਜ ਮੈਂ ਇੱਥੇ ਬੋਲਣ ਦੀ ਨਹੀਂ, ਚੁੱਪ ਰਹਿਣ ਦੀ ਤਾਕਤ ਬਾਰੇ ਦੱਸਣ ਜਾ ਰਹੀ ਹਾਂ। ਅਸੀਂ ਬਹੁਤ ਵੱਡਾ ਵਹਿਮ ਪਾ ਲੈਂਦੇ ਹਾਂ ਕਿ ਜੋ ਜ਼ਿਆਦਾ ਬੋਲਦੇ ਨੇ ਉਹੀ ਬੁੱਧੀਮਾਨ ਹੁੰਦੇ ਨੇ, ਪਰ ਕੀ ਇਹ ਸੱਚ ਹੈ? ਕੀ ਹੁੰਦਾ ਹੈ ਜਦੋਂ ਤੁਸੀਂ ਬੋਲਣ ਤੋਂ ਵੱਧ ਸੁਣਨ ਦੀ ਆਦਤ ਪਾ ਲੈਂਦੇ ਹੋ? ਕਈ ਵਾਰ ਤੁਹਾਡੀ ਚੁੱਪ ਹੀ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਇਹ ਸਿਰਫ ਕਹਾਵਤਾਂ ਨਹੀਂ, ਇਹ ਉਹ ਖਜ਼ਾਨਾ ਹੈ ਜੋ ਤੁਹਾਡੇ ਅੰਦਰ ਛੁਪਿਆ ਹੋਇਆ ਹੈ। ਵੱਡਿਆਂ ਨੇ ਕਿਹਾ ਸੀ, ਸੁਨਾਰ ਦੀ ਸੌ ਤੇ ਲੁਹਾਰ ਦੀ ਇੱਕ, ਮਤਲਬ ਠੋਕਰ ਘੱਟ ਤੇ ਅਸਰ ਜ਼ਿਆਦਾ। ਅੱਜ ਅਸੀਂ ਸਮਝਾਂਗੇ ਕਿ ਘੱਟ ਬੋਲ ਕੇ ਕਿਵੇਂ ਤੁਸੀਂ ਆਪਣੀ ਇੱਜ਼ਤ, ਆਪਣਾ ਪ੍ਰਭਾਵ ਅਤੇ ਆਪਣੀ ਅੰਦਰਲੀ ਤਾਕਤ ਨੂੰ ਵਧਾ ਸਕਦੇ ਹੋ। ਤਾਂ ਫਿਰ ਕੀ ਤੁਸੀਂ ਤਿਆਰ ਹੋ ਇਸ ਸਫ਼ਰ ਲਈ? ਚਲੋ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੀ ਹਾਂ। ਪੰਜਾਬ ਦੀ ਧਰਤੀ ਉੱਤੇ ਇੱਕ ਐਸਾ ਰਾਜਾ ਹੋਇਆ ਹੈ ਜਿਸ ਦਾ ਨਾਮ ਤਾਂ ਅਸੀਂ ਭੁੱਲ ਗਏ ਹਾਂ, ਪਰ ਉਸ ਦੀ ਪਹਿਚਾਣ ਅੱਜ ਵੀ ਕਾਇਮ ਹੈ: ਚੁੱਪ ਦਾ ਬਾਦਸ਼ਾਹ। ਦਰਬਾਰ ਲੱਗਦਾ ਸੀ, ਮੰਤਰੀ ਬੇਅੰਤ ਗੱਲਾਂ ਕਰਦੇ ਰਹਿੰਦੇ ਸਨ, ਪਰ ਰਾਜਾ ਬਿਨਾਂ ਇੱਕ ਸ਼ਬਦ ਬੋਲਿਆਂ ਸਭ ਕੁਝ ਸੁਣਦਾ ਰਹਿੰਦਾ ਸੀ। ਹੁਣ ਤੁਸੀਂ ਸੋਚੋਗੇ ਕਿ ਉਹ ਕਮਜ਼ੋਰ ਸੀ ਜਾਂ ਉਸ ਨੂੰ ਸਮਝ ਨਹੀਂ ਆਉਂਦੀ ਸੀ? ਨਹੀਂ, ਅਸਲ ਗੱਲ ਇਹ ਸੀ ਕਿ ਰਾਜਾ ਹਰ ਵਾਕ ਦੀ ਗਹਿਰਾਈ ਨੂੰ ਤੋਲ ਰਿਹਾ ਸੀ, ਹਰ ਸ਼ਬਦ ਦੀ ਨਬਜ਼ ਨੂੰ ਪਕੜ ਰਿਹਾ ਸੀ। ਕੌਣ ਸੱਚ ਬੋਲ ਰਿਹਾ ਅਤੇ ਕੌਣ ਨੀਅਤ ਛੁਪਾ ਰਿਹਾ ਸੀ, ਇਹ ਉਹ ਬਿਨਾਂ ਬੋਲਿਆਂ ਹੀ ਸਮਝ ਜਾਂਦਾ ਸੀ। ਦਰਬਾਰ ਦੇ ਸ਼ੋਰ ਵਿੱਚ ਉਹ ਸੱਚਾਈ ਦੀ ਧੁਨ ਸੁਣ ਲੈਂਦਾ ਸੀ। ਉਸ ਦੀ ਚੁੱਪ ਉਸ ਦੀ ਕਮਜ਼ੋਰੀ ਨਹੀਂ, ਉਸ ਦੀ ਸਭ ਤੋਂ ਵੱਡੀ ਤਾਕਤ ਸੀ। ਉਸ ਨੂੰ ਪਤਾ ਸੀ ਕਿ ਕਦੋਂ ਬੋਲਣਾ ਹੈ ਅਤੇ ਕਦੋਂ ਨਹੀਂ ਬੋਲਣਾ। ਇਹੀ ਸੁਭਾਅ ਉਸ ਨੂੰ ਆਪਣੇ ਲੋਕਾਂ ਵਿੱਚ ਇੰਨਾ ਸਤਿਕਾਰ ਦਿਵਾਉਂਦਾ ਸੀ ਕਿ ਜਦੋਂ ਉਹ ਇੱਕ ਵਾਕ ਕਹਿੰਦਾ, ਉਹ ਇੱਕ ਵਾਕ ਦਸਾਂ ਤਰਤੀਬਾਂ ਨਾਲੋਂ ਵੱਧ ਅਸਰ ਕਰਦਾ ਸੀ। ਰਾਜੇ ਦੀ ਚੁੱਪ ਉਸ ਦੀ ਤਲਵਾਰ ਸੀ ਤੇ ਉਸ ਦੇ ਸ਼ਬਦ ਉਸ ਦੇ ਤੀਰ। ਇਹੀ ਕਹਾਣੀ ਲੋਕ ਅੱਜ ਵੀ ਉਸ ਨੂੰ ਚੁੱਪ ਦਾ ਬਾਦਸ਼ਾਹ ਕਹਿ ਕੇ ਯਾਦ ਕਰਦੇ ਹਨ। ਕੀ ਤੁਸੀਂ ਵੀ ਇਹੀ ਤਾਕਤ ਆਪਣੇ ਜੀਵਨ ਵਿੱਚ ਲਿਆਉਣਾ ਚਾਹੁੰਦੇ ਹੋ? ਚਲੋ ਇਸ ਰਾਜੇ ਦੀ ਕਹਾਣੀ ਅਸੀਂ ਹੋਰ ਡੂੰਘਾਈ ਨਾਲ ਸਮਝਦੇ ਹਾਂ। ਪਰ ਕਹਾਣੀ ਦਾ ਅਸਲੀ ਮੋੜ ਤਾਂ ਉਸ ਦਿਨ ਪਿਆ ਜਦੋਂ ਰਾਜੇ ਨੇ ਇੱਕ ਅਜਿਹਾ ਫੈਸਲਾ ਲਿਆ ਜੋ ਕਿਸੇ ਨੇ ਕਦੇ ਸੋਚਿਆ ਵੀ ਨਹੀਂ ਸੀ। ਰਾਜਾ ਦਰਬਾਰ ਵਿੱਚ ਆਇਆ, ਸਾਰੇ ਮੰਤਰੀ ਇਕੱਠੇ ਹੋਏ ਅਤੇ ਰਾਜੇ ਨੇ ਧੀਮੇ ਪਰ ਡੂੰਘੇ ਸੁਰ ਵਿੱਚ ਐਲਾਨ ਕੀਤਾ, ਅਗਲੇ ਪੰਦਰਾਂ ਦਿਨ ਮੈਂ ਬਹੁਤ ਘੱਟ ਬੋਲਾਂਗਾ, ਸਿਰਫ ਉਦੋਂ ਜਦੋਂ ਬੋਲਣਾ ਲਾਜ਼ਮੀ ਹੋਵੇ। ਤੁਸੀਂ ਆਪਣੇ ਕੰਮ ਜਾਰੀ ਰੱਖੋ, ਪਰ ਮੇਰੀ ਚੁੱਪ ਨੂੰ ਕਦੇ ਵੀ ਮੇਰੀ ਕਮਜ਼ੋਰੀ ਨਾ ਸਮਝਣਾ। ਇਹ ਸੁਣ ਕੇ ਦਰਬਾਰ ਵਿੱਚ ਇੱਕ ਅਜੀਬ ਚੁੱਪ ਛਾ ਗਈ। ਅਗਲੇ ਪੰਦਰਾਂ ਦਿਨਾਂ ਤੱਕ ਦਰਬਾਰ ਵਿੱਚ ਹਮੇਸ਼ਾ ਵਰਗੀ ਰੌਣਕ ਸੀ, ਪਰ ਹਵਾ ਵਿੱਚ ਇੱਕ ਅਜਿਹੀ ਸ਼ਾਂਤੀ ਫੈਲੀ ਹੋਈ ਸੀ ਜੋ ਪਹਿਲਾਂ ਕਦੇ ਮਹਿਸੂਸ ਨਹੀਂ ਹੋਈ ਸੀ। ਜਦੋਂ ਮੰਤਰੀ ਆਪਣੀਆਂ ਯੋਜਨਾਵਾਂ ਰਾਜੇ ਅੱਗੇ ਰੱਖਦੇ, ਰਾਜਾ ਉਹਨਾਂ ਨੂੰ ਬਹੁਤ ਧਿਆਨ ਨਾਲ ਸੁਣਦਾ, ਪਰ ਜਵਾਬ ਕੋਈ ਨਾ ਦਿੰਦਾ। ਕਈ ਵਾਰ ਸਿਰਫ ਇੱਕ ਹਲਕਾ ਜਿਹਾ ਸਿਰ ਹਿਲਾਉਣਾ ਤੇ ਕਈ ਵਾਰ ਸਿਰਫ ਹੱਥ ਦਾ ਇਸ਼ਾਰਾ। ਬਿਨਾਂ ਸ਼ਬਦਾਂ ਦੇ ਉਹ ਆਪਣੀ ਸਹਿਮਤੀ ਜਾਂ ਅਸਹਿਮਤੀ ਜ਼ਾਹਿਰ ਕਰ ਦਿੰਦਾ ਸੀ। ਹੌਲੀ-ਹੌਲੀ ਲੋਕ ਸੋਚਣ ਲੱਗੇ, ਸ਼ਾਇਦ ਰਾਜਾ ਪਿੱਛੇ ਹੋ ਗਿਆ ਹੈ, ਸ਼ਾਇਦ ਉਸ ਦੀ ਕਮਾਂਡ ਕਮਜ਼ੋਰ ਪੈ ਗਈ ਹੈ। ਪਰ ਉਹ ਨਹੀਂ ਜਾਣਦੇ ਸਨ ਕਿ ਜਿਸ ਮਨੁੱਖ ਨੂੰ ਆਪਣੀ ਚੁੱਪ ਤੇ ਭਰੋਸਾ ਹੋ ਜਾਵੇ, ਉਸ ਨੂੰ ਨਾ ਤਾਰੀਫ ਦੀ ਲੋੜ ਰਹਿੰਦੀ ਹੈ ਤੇ ਨਾ ਹਰ ਗੱਲ ਦਾ ਜਵਾਬ ਦੇਣ ਦੀ। ਦਿਨ ਬੀਤਦੇ ਗਏ, ਸੁਣਨ ਵਾਲੇ ਸੋਚਦੇ ਰਹੇ, ਪਰ ਰਾਜੇ ਦੇ ਅੰਦਰ ਇੱਕ ਅਨੋਖਾ ਬਦਲਾਵ ਹੋ ਰਿਹਾ ਸੀ। ਅੰਤ ਵਿੱਚ ਪੰਦਰਾਂ ਦਿਨ ਪੂਰੇ ਹੋਏ। ਰਾਜਾ ਆਪਣੇ ਸਿੰਘਾਸਨ ਤੇ ਬੈਠਾ। ਦਰਬਾਰ ਪਹਿਲਾਂ ਵਾਂਗ ਰੌਣਕਾਂ ਨਾਲ ਭਰਿਆ ਹੋਇਆ ਸੀ, ਪਰ ਰਾਜੇ ਦੇ ਅੰਦਰ ਉੱਥੇ ਤਾਂ ਇੱਕ ਨਵੀਂ ਹੀ ਦੁਨੀਆ ਜਨਮ ਲੈ ਚੁੱਕੀ ਸੀ। ਉਸ ਨੂੰ ਅਹਿਸਾਸ ਹੋ ਗਿਆ, ਚੁੱਪ ਸਿਰਫ ਬੋਲੀਆਂ ਰੋਕਣ ਦਾ ਨਾਮ ਨਹੀਂ। ਚੁੱਪ ਨੇ ਉਸਦੇ ਦਿਮਾਗ ਦੇ ਅੰਦਰ ਚੱਲਦਾ ਸ਼ੋਰ ਖਤਮ ਕਰ ਦਿੱਤਾ। ਜਦੋਂ ਉਹ ਬਾਹਰਲੀਆਂ ਗੱਲਾਂ ਬੋਲਣ ਤੋਂ ਰੁਕਿਆ, ਉਹ ਆਪਣੇ ਅੰਦਰ ਦੀਆਂ ਗੱਲਾਂ ਸੁਣਨ ਲੱਗ ਪਿਆ। ਉਹ ਆਵਾਜ਼ ਜੋ ਹਮੇਸ਼ਾ ਸ਼ੋਰ ਵਿੱਚ ਡੁੱਬ ਜਾਂਦੀ ਸੀ, ਅੱਜ ਉਸ ਨੂੰ ਸਾਫ਼ ਸੁਣਾਈ ਦੇ ਰਹੀ ਸੀ। ਇਹ ਚੁੱਪ ਉਸ ਦੀ ਕਮਜ਼ੋਰੀ ਨਹੀਂ, ਉਸ ਦਾ ਜਾਗਣਾ ਸੀ। ਕੀ ਕਦੇ ਤੁਸੀਂ ਧਿਆਨ ਨਾਲ ਮਹਿਸੂਸ ਕੀਤਾ, ਜਦੋਂ ਅਸੀਂ ਸਵੇਰੇ ਸਿਰਫ ਪੰਜ ਮਿੰਟ ਸਿਮਰਨ ਕਰਦੇ ਹਾਂ ਜਾਂ ਅੱਖਾਂ ਬੰਦ ਕਰਕੇ ਬਿਨਾਂ ਕੁਝ ਬੋਲੇ ਸ਼ਾਂਤੀ ਨਾਲ ਬੈਠਦੇ ਹਾਂ, ਤਾਂ ਦਿਲ ਕਿੰਨਾ ਹੌਲਾ ਹੋ ਜਾਂਦਾ ਹੈ, ਦਿਮਾਗ ਕਿੰਨਾ ਸਾਫ਼ ਹੋ ਜਾਂਦਾ ਹੈ ਅਤੇ ਇੱਕ ਅਜੀਬ ਅੰਦਰੂਨੀ ਰੌਸ਼ਨੀ ਜਨਮ ਲੈ ਲੈਂਦੀ ਹੈ। ਰਾਜੇ ਨੇ ਵੀ ਇਹੀ ਮਹਿਸੂਸ ਕੀਤਾ, ਪਰ ਸਿਰਫ ਪੰਜ ਮਿੰਟ ਨਹੀਂ, ਪੂਰੇ ਪੰਦਰਾਂ ਦਿਨਾਂ ਲਈ। ਉਸ ਨੂੰ ਇੱਕ ਅਜਿਹੀ ਸਪਸ਼ਟਤਾ ਮਿਲੀ ਜਿਸ ਦਾ ਉਸਨੇ ਕਦੇ ਤਜਰਬਾ ਨਹੀਂ ਕੀਤਾ ਸੀ। ਜਦੋਂ ਉਸ ਨੂੰ ਪਤਾ ਲੱਗਿਆ ਕਿ ਜਦੋਂ ਅਸੀਂ ਜਲਦਬਾਜ਼ੀ ਵਿੱਚ ਬੋਲਦੇ ਹਾਂ, ਤਾਂ ਅਸੀਂ ਨਾ ਸਿਰਫ ਅਧੂਰੀਆਂ ਗੱਲਾਂ ਛੱਡ ਦਿੰਦੇ ਹਾਂ, ਸਗੋਂ ਆਪਣੇ ਆਪ ਲਈ ਗਲਤ ਫਹਿਮੀਆਂ ਦੇ ਜਾਲ ਵੀ ਬੁਣ ਲੈਂਦੇ ਹਾਂ। ਰਾਜੇ ਦੀ ਚੁੱਪ ਨੇ ਉਸ ਨੂੰ ਸੋਚਣ ਦੀ ਤਾਕਤ ਦਿੱਤੀ, ਸਮਝਣ ਦੀ ਸਮਰੱਥਾ ਦਿੱਤੀ ਅਤੇ ਸਹੀ ਵੇਲੇ ਫੈਸਲੇ ਕਰਨ ਦੀ ਕਾਬਲੀਅਤ ਦਿੱਤੀ। ਪਰ ਇਹ ਸਿਰਫ ਸੌਖਾ ਨਹੀਂ ਸੀ।
ਕਈ ਵਾਰ ਉਸ ਨੂੰ ਆਪਣੇ ਆਪ ਤੇ ਸ਼ੱਕ ਹੋਇਆ ਕਿ ਮੈਂ ਗਲਤ ਕਰ ਰਿਹਾ ਹਾਂ, ਕੀ ਲੋਕ ਮੈਨੂੰ ਭੁੱਲ ਜਾਣਗੇ, ਕਿ ਮੇਰੀ ਚੁੱਪ ਮੇਰੀ ਹਾਰ ਬਣ ਜਾਵੇਗੀ। ਪਰ ਉਸ ਨੂੰ ਪਤਾ ਨਹੀਂ ਸੀ, ਉਹ ਹਾਰ ਨਹੀਂ, ਸਗੋਂ ਇੱਕ ਨਵੀਂ ਤਾਕਤ ਖੋਜ ਰਿਹਾ ਸੀ। ਇਹ ਪੰਜਾਬੀ ਕਹਾਣੀ ਸਿਰਫ ਇੱਕ ਰਾਜੇ ਦੀ ਨਹੀਂ, ਇਹ ਉਹ ਸੱਚ ਹੈ ਜੋ ਸਦੀਆਂ ਤੋਂ ਮਹਾਤਮਾ ਬੁੱਧ, ਗੁਰੂ ਨਾਨਕ ਅਤੇ ਮਹਾਨ ਆਤਮਾਵਾਂ ਸਾਨੂੰ ਸਮਝਾਉਂਦੀਆਂ ਆਈਆਂ। ਬੁੱਧ ਨੇ ਕਿਹਾ ਸੀ, ਜਿਸ ਮਨੁੱਖ ਨੂੰ ਆਪਣੇ ਆਪ ਨੂੰ ਸੁਣਨਾ ਆ ਜਾਂਦਾ ਹੈ, ਦੁਨੀਆ ਨੂੰ ਸਮਝਣਾ ਉਸ ਲਈ ਆਸਾਨ ਕੰਮ ਬਣ ਜਾਂਦਾ ਹੈ। ਅਸੀਂ ਤਾਂ ਸਾਰੀ ਜ਼ਿੰਦਗੀ ਦੂਜਿਆਂ ਦੀਆਂ ਗੱਲਾਂ ਸੁਣਨ, ਉਹਨਾਂ ਨੂੰ ਜਵਾਬ ਦੇਣ, ਉਹਨਾਂ ਦੇ ਵਿਚਾਰਾਂ ਨੂੰ ਸਿੱਧਾ ਕਰਨ ਵਿੱਚ ਲੱਗੇ ਰਹਿੰਦੇ ਹਾਂ, ਪਰ ਆਪਣੀ ਅੰਦਰਲੀ ਆਵਾਜ਼ ਉਹ ਤਾਂ ਸ਼ੋਰ ਵਿੱਚ ਦੱਬ ਕੇ ਰਹਿ ਜਾਂਦੀ ਹੈ। ਰਾਜੇ ਦੀ ਚੁੱਪ ਨੇ ਉਸ ਨੂੰ ਆਪਣੇ ਮਨ ਦੇ ਰਾਜ਼ ਖੋਲ੍ਹਣ ਦਾ ਮੌਕਾ ਦਿੱਤਾ। ਉਸ ਨੇ ਆਪਣੇ ਡਰ ਸੁਣੇ, ਆਪਣੀਆਂ ਚਿੰਤਾਵਾਂ ਸੁਣੀਆਂ ਅਤੇ ਸਭ ਤੋਂ ਵੱਧ ਆਪਣੀਆਂ ਅਸਲ ਇੱਛਾਵਾਂ ਨੂੰ ਸੁਣ ਲਿਆ। ਜਦੋਂ ਉਹ ਅੰਦਰੋਂ ਸਪਸ਼ਟ ਹੋ ਗਿਆ ਤਾਂ ਬਾਹਰਲੀ ਦੁਨੀਆ ਵੀ ਉਸ ਨੂੰ ਵਧੇਰੇ ਸਪਸ਼ਟ ਨਜ਼ਰ ਆਉਣ ਲੱਗ ਪਈ। ਇਸ ਲਈ ਘੱਟ ਬੋਲਣ ਦਾ ਮਤਲਬ ਚੁੱਪ ਹੋ ਜਾਣਾ ਨਹੀਂ, ਇਹ ਮਤਲਬ ਹੈ ਕਿ ਤੁਸੀਂ ਆਪਣੇ ਅੰਦਰ ਇੰਨੇ ਸ਼ਾਂਤ, ਇੰਨੇ ਪੂਰੇ ਅਤੇ ਇੰਨੇ ਤਾਕਤਵਰ ਹੋ ਚੁੱਕੇ ਹੋ ਕਿ ਤੁਹਾਨੂੰ ਸ਼ਬਦਾਂ ਦੀ ਵਰਤੋਂ ਵੀ ਫਜ਼ੂਲ ਲੱਗਣ ਲੱਗ ਪਈ ਹੈ। ਤੁਹਾਡੀ ਚੁੱਪ ਤੁਹਾਡਾ ਵਿਸ਼ਵਾਸ ਬਣ ਜਾਂਦੀ ਹੈ। ਤੁਹਾਡੀ ਚੁੱਪ ਤੁਹਾਡਾ ਗਿਆਨ ਬਿਆਨ ਕਰਦੀ ਹੈ। ਤੁਹਾਡੀ ਚੁੱਪ ਤੁਹਾਡੀ ਤਾਕਤ ਬਣ ਜਾਂਦੀ ਹੈ। ਹੁਣ ਸਵਾਲ ਇਹ ਹੈ ਕਿ ਇਸ ਤਾਕਤ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਕਿਵੇਂ ਲਿਆ ਸਕਦੇ ਹਾਂ? ਜਵਾਬ ਦੇਣ ਦੀ ਜਲਦੀ ਨਾ ਕਰੋ। ਜਦੋਂ ਕੋਈ ਤੁਹਾਡੇ ਸਾਹਮਣੇ ਗੱਲ ਕਰ ਰਿਹਾ ਹੈ ਤਾਂ ਜਲਦੀ ਨਾਲ ਜਵਾਬ ਦੇਣ ਲਈ ਬੇਚੈਨ ਨਾ ਹੋਵੋ। ਪਹਿਲਾਂ ਉਸ ਦੀ ਗੱਲ ਨੂੰ ਅੰਤ ਤੱਕ ਸੁਣੋ, ਫਿਰ ਮਨ ਵਿੱਚ ਇੱਕ ਵਾਰ ਸੋਚੋ ਕਿ ਜੋ ਮੈਂ ਕਹਿਣ ਲੱਗਾ ਹਾਂ, ਕੀ ਇਹ ਜ਼ਰੂਰੀ ਹੈ? ਕੀ ਇਹ ਗੱਲ ਨੂੰ ਬਿਹਤਰ ਬਣਾਏਗੀ ਜਾਂ ਖਰਾਬ ਕਰੇਗੀ? ਇਹ ਸਿਰਫ ਤੁਹਾਨੂੰ ਨਹੀਂ, ਪਰ ਤੁਹਾਡੇ ਰਿਸ਼ਤਿਆਂ ਨੂੰ ਵੀ ਮਜ਼ਬੂਤ ਕਰੇਗੀ। ਦੂਸਰਾ, ਰਾਤ ਨੂੰ ਸੌਣ ਤੋਂ ਪਹਿਲਾਂ ਹਰ ਰੋਜ਼ ਦੀ ਤਰ੍ਹਾਂ ਸੋਸ਼ਲ ਮੀਡੀਆ ਦੇ ਚੱਕਰ ਵਿੱਚ ਨਾ ਪਾਓ। ਸਿਰਫ ਦਸ ਮਿੰਟ ਸ਼ਾਂਤੀ ਨਾਲ ਬੈਠੋ, ਫੋਨ ਨੂੰ ਪਾਸੇ ਰੱਖ ਕੇ ਆਪਣੇ ਦਿਨ ਬਾਰੇ ਸੋਚੋ। ਇਹ ਛੋਟੀ ਜਿਹੀ ਚੁੱਪੀ ਤੁਹਾਡੇ ਦਿਮਾਗ ਨੂੰ ਨਵੀਂ ਤਾਜ਼ਗੀ ਦੇਵੇਗੀ ਅਤੇ ਤੁਹਾਡੀ ਸੁਣਨ ਦੀ ਤਾਕਤ ਨੂੰ ਵਧਾਵੇਗੀ। ਤੀਸਰਾ, ਇੱਕ ਵਧੀਆ ਸਰੋਤਾ ਬਣੋ। ਜਦੋਂ ਕਿਸੇ ਨਾਲ ਗੱਲ ਕਰ ਰਹੇ ਹੋ ਤਾਂ ਆਪਣੀ ਅਗਲੀ ਲਾਈਨ ਬਾਰੇ ਸੋਚਣ ਦੀ ਬਜਾਏ ਪੂਰਾ ਧਿਆਨ ਉਸ ਦੀ ਗੱਲ ਤੇ ਰੱਖੋ। ਉਸ ਦੀਆਂ ਅੱਖਾਂ ਵਿੱਚ ਦੇਖੋ, ਉਸ ਦੀ ਟੋਨ ਨੂੰ ਸਮਝੋ ਅਤੇ ਉਸ ਦੀ ਫੀਲਿੰਗ ਨੂੰ ਮਹਿਸੂਸ ਕਰੋ। ਤੁਸੀਂ ਵੇਖੋਗੇ, ਲੋਕ ਤੁਹਾਡੇ ਨਾਲ ਹੋਰ ਖੁੱਲ੍ਹ ਕੇ ਗੱਲਾਂ ਕਰਨ ਲੱਗ ਜਾਣਗੇ। ਚੌਥਾ ਨੰਬਰ, ਘੱਟ ਬੋਲੋ, ਪੱਕਾ ਬੋਲੋ। ਜੇ ਇੱਕ ਵਾਕ ਵਿੱਚ ਗੱਲ ਹੋ ਸਕਦੀ ਹੈ ਤਾਂ ਉਸ ਲਈ ਚਾਰ ਵਾਕ ਨਾ ਬਣਾਓ।
ਸਾਡੇ ਸ਼ਬਦ ਬਹੁਤ ਕੀਮਤੀ ਹਨ, ਇਹਨਾਂ ਨੂੰ ਸੰਭਾਲ ਕੇ ਰੱਖੋ। ਜਿੰਨਾ ਤੁਸੀਂ ਘੱਟ ਬੋਲੋਗੇ, ਤੁਹਾਡੀ ਗੱਲ ਓਨੀ ਹੀ ਭਾਰੀ ਅਤੇ ਪ੍ਰਭਾਵਸ਼ਾਲੀ ਹੋਵੇਗੀ। ਚਾਹੇ ਮਹਾਨ ਨੇਤਾ ਹੋਣ, ਦਰਸ਼ਨ ਸ਼ਾਸਤਰੀ ਹੋਣ ਜਾਂ ਸਫਲ ਬਿਜ਼ਨਸਮੈਨ, ਇੱਕ ਗੱਲ ਸਭ ਨੇ ਮੰਨੀ ਹੈ: ਜੋ ਸੁਣਦਾ ਹੈ ਉਹ ਸਿੱਖਦਾ ਹੈ, ਜੋ ਸਿੱਖਦਾ ਹੈ ਉਹ ਅੱਗੇ ਵੱਧਦਾ ਹੈ। ਸੋ ਦੋਸਤੋ, ਹੁਣ ਸਮਾਂ ਆ ਗਿਆ ਹੈ ਕਿ ਅਸੀਂ ਸਿਰਫ ਗੱਲਾਂ ਨਾ ਸੁਣੀਏ, ਕਰਕੇ ਵੀ ਵੇਖੀਏ। ਰਾਜਿਆਂ ਦੇ ਜ਼ਮਾਨਿਆਂ ਵਿੱਚ ਸ਼ੋਰ ਸਿਰਫ ਦਰਬਾਰਾਂ ਵਿੱਚ ਹੁੰਦਾ ਸੀ, ਪਰ ਅੱਜ ਅੱਜ ਸ਼ੋਰ ਸਾਡੇ ਹੱਥਾਂ ਵਿੱਚ ਹੈ। ਮੋਬਾਈਲ ਦੀਆਂ ਟਣਟਣਾਂ ਵਿੱਚ, ਕੰਪਿਊਟਰ ਦੀਆਂ ਪੌਪ-ਅੱਪਾਂ ਵਿੱਚ, ਹਰੇਕ ਨੋਟੀਫਿਕੇਸ਼ਨ ਦੇ ਪਿੱਛੇ ਛੁਪੇ ਹੜ੍ਹਾਂ ਵਿੱਚ। ਇਸ ਲਈ ਮੈਂ ਤੁਹਾਨੂੰ ਬਹੁਤ ਛੋਟਾ ਜਿਹਾ ਪਰ ਬਹੁਤ ਤਾਕਤਵਰ ਚੈਲੰਜ ਦੇਣਾ ਚਾਹੁੰਦੀ ਹਾਂ, ਇੱਕ ਦਿਨ ਦੀ ਚੁੱਪ ਦਾ ਚੈਲੰਜ। ਬਹੁਤ ਸੌਖਾ ਹੈ, ਸਿਰਫ ਇੱਕ ਦਿਨ ਵਿੱਚ ਕੋਸ਼ਿਸ਼ ਕਰੋ। ਜਿੰਨਾ ਹੋ ਸਕੇ ਘੱਟ ਬੋਲੋ, ਚੁੱਪ ਰਹਿਣ ਦੀ ਕੋਸ਼ਿਸ਼ ਕਰੋ, ਜ਼ਰੂਰੀ ਸ਼ਬਦ ਹੀ ਬੋਲੋ। ਸੋਸ਼ਲ ਮੀਡੀਆ ਤੋਂ ਬਚੋ, WhatsApp ਤੋਂ ਥੋੜ੍ਹੀ ਦੂਰੀ ਬਣਾ ਲਵੋ। ਦਿਨ ਦੇ ਅਖੀਰ ਵਿੱਚ ਵਾਪਸ ਆ ਕੇ ਇਸੇ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦੱਸਣਾ ਕੀ ਤਜਰਬਾ ਰਿਹਾ, ਕੀ ਕੁਝ ਨਵਾਂ ਮਹਿਸੂਸ ਕੀਤਾ, ਕੀ ਤੁਹਾਡੇ ਮਨ ਨੂੰ ਕੋਈ ਅਲੱਗ ਸ਼ਾਂਤੀ ਮਿਲੀ। ਤੁਹਾਡਾ ਇੱਕ ਕਮੈਂਟ ਹੋਰ ਬਹੁਤ ਸਾਰੇ ਲੋਕਾਂ ਲਈ ਪ੍ਰੇਰਨਾ ਸਰੋਤ ਬਣ ਸਕਦਾ। ਆਓ ਮਿਲ ਕੇ ਵੇਖੀਏ ਚੁੱਪ ਦੀ ਤਾਕਤ ਆਖਰ ਕਿੰਨੀ ਅਨਮੋਲ ਹੈ। ਸ਼ੁਕਰੀਆ।